ਵੀ ਅੱਜ ਵੀ ਲੋਕ ਜਦੋਂ ਸੂਬੇ ਦਾ ਨਾਂ ਲੈਂਦੇ ਆ ਤੇ ਉਹ ਇੱਕ ਵਾਰੀ ਕੰਨਾਂ ਨੂੰ ਹੱਥ ਲਾਉਂਦੇ। ਮਾਝੇ 'ਚ ਕਹਿੰਦੇ ਵੀ ਜ਼ਿਆਦਾ ਇਹ ਸੂਬਾ ਸਰਹੰਦ ਇੱਥੇ ਮਾਝੇ 'ਚ ਹੀ ਜ਼ਿਆਦਾ ਰਿਹਾ। ਮੈਂ
ਪੁਰਾਣੇ ਬਜ਼ੁਰਗ ਆ, ਉਹ ਸਾਰੇ ਜਾਣਦੇ ਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਚਿਹਰਾ ਸਾਹਮਣੇ ਆ ਜਾਂਦਾ। ਹੁਣ ਹੁਣ ਇੱਥੇ ਕੋਈ ਗੱਲ ਨਾ ਕਰੇ, ਉਹ ਪਤਾ ਨਾ ਲੱਗ ਜੇ। ਲੋਕਾਂ ਨੇ ਨਿਆਣੇ ਆਪਣੇ ਨਾਨਕੇ ਘਲਾ ਤੇ, ਕੋਈ ਕਿਸੇ ਰਿਸ਼ਤੇਦਾਰ ਕੋ ਘਲਾ ਤੇ ਵੀ ਵੇਖਿਓ ਕਿਤੇ ਸੂਬੇ ਨੂੰ ਪਤਾ ਲੱਗ ਗਿਆ। ਖੱਟਾ ਪਰਨਾ ਸਰਦਾਰ ਜੀ ਨਹੀਂ ਬੰਨਣ ਦਿੰਦੇ। ਜਦੋਂ ਇਹ ਪਤਾ ਲੱਗ ਜਾਂਦਾ ਸੀ ਤੇ ਆਂਦੇ ਵੀ ਖੱਟੇ ਪਰਨੇ ਜਿਹੜੇ ਆ ਨਾ, ਜੇ ਤੁਸੀਂ ਸਿਰ ਤੇ ਬੱਧਾ ਵਾ ਤੇ ਇਹ ਇਹ ਲਾਹ ਕੇ ਕਿਤੇ ਲੁਕਾ ਦਿਓ, ਸੂਬੇ ਨੂੰ ਨਾ ਪਤਾ ਲੱਗ ਜਾਏ।
ਹਾਂ
ਇਹ ਸਾਰਾ ਜਿਹੜਾ ਨਾ ਇਹ ਇਹਨਾਂ ਨੇ ਬਣਾਇਆ ਏਜੰਸੀਆਂ ਦਾ ਪ੍ਰੋਗਰਾਮ ਸੀਗਾ।
ਹੂੰ
ਬਹੁਤ ਬਹੁਤ ਗਿਣਤੀ ਦੇ ਵਿੱਚ ਜਿਹੜੇ ਇਹਨਾਂ ਨੇ ਲੋਕਾਂ ਨੂੰ ਅਤਿਆਚਾਰ ਕੀਤਾ, ਫਿਰ ਇਹਨਾਂ ਨੇ ਬਦਨਾਮ ਕੀਤਾ, ਫਿਰ ਬਦਨਾਮ ਕਰਕੇ ਹਿੰਦੂਆਂ ਦੇ ਪਰਿਵਾਰ ਮਾਰੇ, ਫਿਰ ਸਿੱਖਾਂ ਦੇ ਪਰਿਵਾਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਸੀ ਨਾ ਚੰਗੇ ਮੁੰਡੇ, ਇਹਨਾਂ ਫਿਰ ਆਪ ਉਹ ਜਿਹੜੇ ਬੰਦੇ ਪੁਲਿਸ ਦੇ ਬੰਦੇ ਸੀ ਨਾ, ਪੁਲਿਸ ਦੇ ਬੰਦਿਆਂ ਨੇ ਹੀ ਪੁਲਿਸ ਵਾਲਿਆਂ ਦੇ ਪਰਿਵਾਰ ਜਿਹੜੇ ਸੀ, ਜਿਨ੍ਹਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਉਹਨਾਂ ਦੇ ਛੋਟੇ ਛੋਟੇ ਬੱਚੇ ਦੋ ਦੋ ਸਾਲ ਤੋਂ ਲੈ ਕੇ ਇਹਨਾਂ ਛੱਡੇ ਨਹੀਂ।
ਹੂੰ ਲੈਣਾ ਦੇਣਾ ਕੋਈ ਨਹੀਂ। ਹੂੰ ਹੂੰ
ਉਹਨਾਂ ਨੇ ਮਾਰ ਕੇ ਹੀ ਇਹ ਦਹਿਸ਼ਤ ਬਣਾਈ ਵੀ ਲੋਕ ਇਸ ਚੀਜ਼ ਦੇ ਖਿਲਾਫ ਹੋਏ ਨੇ ਵੀ ਇਹ ਸਿੱਖ ਇਹ ਕੰਮ ਕਰਨ ਡਏ। ਇਹ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਰਾਤ ਉਹ ਹਥਿਆਰ ਰੱਖ ਕੇ ਗਏ, ਸਵੇਰੇ ਤੜਕੇ ਪੁਲਿਸ ਆਉਂਦੀ ਹੈ, ਪੁਲਿਸ ਆਉਂਦੀ ਆ ਤੇ ਅਗਲੇ ਦਿਨ ਉਹ ਕੁਦਰਤ ਦਾ ਭਾਣਾ ਹੈ ਕਿ ਉਹ ਬੰਦਾ ਜਿਹੜਾ ਪੁਲਿਸ ਦਾ ਹੀ ਉਹ ਆ ਜਾਂਦਾ ਉੱਥੇ ਸਾਹਮਣੇ, ਤੇ ਉਹ ਪ੍ਰਸ਼ਾਸਨ ਨੂੰ ਇੱਕ ਦੂਜੇ ਨੂੰ ਅਫਸਰਾਂ ਨੂੰ ਨਹੀਂ ਪਤਾ ਵੀ ਇਹ ਬੰਦਾ ਵਾਕਿਆ ਉਧਰ।
ਹੂੰ ਇਹ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਸੀ। ਹੂੰ
ਫਿਰ ਉਹਨੇ ਉਹ ਬਜ਼ੁਰਗ ਦੱਸੇ ਕਿ ਬਜ਼ੁਰਗ ਦੇ ਸਾਹਮਣੇ ਆਪਣਾ ਇੱਕ I card ਕੱਢ ਕੇ ਵਿਖਾਇਆ ਵੀ ਆਹ ਵੇਖੋ ਜੀ ਮੈਂ ਇੱਧਰੋਂ ਆ।
ਹੂੰ
ਗੋਲ ਦਸਤਾਰ ਉਹਨੇ ਬੱਧੀ, ਹਥਿਆਰ ਉਹਦੇ ਕੋਲ, ਉਹਨੇ I D ਵਿਖਾਈ ਆਪਣੀ, ਮੈਂ ਉਹਨੂੰ ਉਹਨੂੰ ਫਿਰ ਨਹੀਂ ਫੜਿਆ ਉਹਨਾਂ ਉਹਨਾਂ ਨੇ ਛੱਡ ਦਿੱਤਾ।
ਅੱਛਾ, ਉਹ ਆਪਣਾ ਆਈਡੀਆ ਕੱਢ ਕੇ ਮਾਝੇ 'ਚ ਕਹਿੰਦੇ ਵੀ ਜ਼ਿਆਦਾ ਇਹ ਸੂਬਾ ਸਰਹੰਦ ਇੱਥੇ ਮਾਝੇ 'ਚ ਹੀ ਜ਼ਿਆਦਾ ਰਿਹਾ। ਮੈਂ ਤਾਂ ਉਹਨੂੰ ਸਰਹੰਦ ਵੀ ਕਿਉਂਕਿ ਸਰਹੰਦ ਜਦੋਂ ਨਾਂ ਲੈਂਦੇ ਸਾਨੂੰ ਸਾਹਿਬਜ਼ਾਦਿਆਂ ਦਾ ਚੇਤਾ ਆਉਂਦਾ। ਮੈਂ ਤਾਂ ਸਰਹੰਦ ਵੀ ਨਹੀਂ ਕਿਤਾ, ਮੈਂ ਕਹਿੰਦਾ ਸੂਬਾ ਜਿਹੜਾ ਹੈ ਉਹ ਕਹਿੰਦੇ ਉੱਥੋਂ ਵਲਟੋਹੇ ਤੋਂ ਚੱਲਿਆ, ਵਲਟੋਹੇ ਵੀ ਡਿਊਟੀ ਰਹੀ, ਭਿੱਖੀਵਿੰਡ 'ਚ ਡਿਊਟੀ ਰਹੀ, ਝਬਾਲ ਥਾਣੇ 'ਚ ਰਹੀ, ਤਰਨ ਤਾਰਨ ਡਿਊਟੀ ਕੀਤੀ, ਫਿਰ ਗੋਇੰਦਵਾਲ ਸਾਹਿਬ।
ਅਰੇ ਹਾਂ, ਝਬਾਲ ਥਾਣੇ, ਹਾਂ ਝਬਾਲ ਥਾਣਾ, ਤਰਨ ਤਾਰਨ ਗਿਆ।
ਕਹਿਣ ਦਾ ਭਾਵ ਵੀ ਮਾਝੇ ਦੇ ਵਿੱਚ ਉਹਦੀ ਇੰਨੀ ਦਹਿਸ਼ਤ ਸੁਣੀ ਜਾਂਦੀ ਆ ਵੀ ਅੱਜ ਵੀ ਲੋਕ ਜਦੋਂ ਸੂਬੇ ਦਾ ਨਾਂ ਲੈਂਦੇ ਆ ਤੇ ਉਹ ਇੱਕ ਵਾਰੀ ਕੰਨਾਂ ਨੂੰ ਹੱਥ ਲਾਉਂਦੇ ਵੀ ਤੌਬਾ ਯਾਰ, ਇਹੋ ਜਿਹਾ ਅਫਸਰ ਵੀ।
ਬਿਲਕੁਲ ਬਿਲਕੁਲ, ਜਿਹੜੇ ਪੁਰਾਣੇ ਬਜ਼ੁਰਗ ਆ ਉਹ ਸਾਰੇ ਜਾਣਦੇ ਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਚਿਹਰਾ ਸਾਹਮਣੇ ਆ ਜਾਂਦਾ ਵਾ। ਅਸੀਂ ਤੇ ਉਦੋਂ ਛੋਟੀ ਉਮਰ 'ਚ ਹਾਂ, ਪਰ ਸਾਨੂੰ ਇੰਨਾ ਪਤਾ ਵਾ ਵੀ ਉਦੋਂ ਅਸੀਂ ਨਾਂ ਸੁਣਦੇ ਹੁੰਦੇ ਹਾਂ ਵੀ ਹੁਣ ਹੁਣ ਇੱਥੇ ਕੋਈ ਗੱਲ ਨਾ ਕਰੇ, ਉਹ ਪਤਾ ਨਾ ਲੱਗ ਜੇ।
ਹਾਂ
ਲੋਕਾਂ ਨੇ ਨਿਆਣੇ ਆਪਣੇ ਨਾਨਕੇ ਘਲਾ ਤੇ, ਕੋਈ ਕਿਸੇ ਰਿਸ਼ਤੇਦਾਰ ਕੋ ਘਲਾ ਤੇ ਵੀ ਵੇਖਿਓ ਕਿਤੇ ਸੂਬੇ ਨੂੰ ਪਤਾ ਲੱਗ ਗਿਆ। ਤੇ ਤੂੰ ਖੱਟਾ ਪਰਨਾ ਸਰਦਾਰ ਜੀ ਨਹੀਂ ਬੰਨਣ ਦਿੰਦੇ। ਜਦੋਂ ਇਹ ਪਤਾ ਲੱਗ ਜਾਂਦਾ ਸੀ ਤੇ ਆਂਦੇ ਵੀ ਖੱਟੇ ਪਰਨੇ ਜਿਹੜੇ ਆ ਨਾ, ਜੇ ਤੁਸੀਂ ਸਿਰ ਤੇ ਬੱਧਾ ਵਾ ਤੇ ਇਹ ਇਹ ਲਾਹ ਕੇ ਕਿਤੇ ਲੁਕਾ ਦਿਓ, ਸੂਬੇ ਨੂੰ ਨਾ ਪਤਾ ਲੱਗ ਜਾਏ।
ਹਾਂ ਹਾਂ
ਮਤਲਬ ਕਿ ਇੱਦਾਂ ਦੇ ਹਾਲਾਤ ਸੀ। ਕੀ ਇਹਦੇ ਨਾਲ ਕੀ ਕੋਈ ਖਾਲਿਸਤਾਨ ਬਣਨ ਲੱਗਾ ਸੀ?
ਹੂੰ
ਮਤਲਬ ਕਿ ਉਹ ਉਹ ਜਿਹੜਾ ਸਮਾਂ ਸੀਗਾ ਉਹ ਬਹੁਤ ਔਖਾ ਸੀਗਾ ਤੇ ਬਹੁਤ ਜ਼ਿਆਦਾ ਜਿਹੜਾ ਵਾ ਉਹ ਕਰਨਾ।
ਅਸੀਂ ਤੇ ਖਾਲਿਸਤਾਨ ਦੀ ਮੰਗ ਵੀ ਨਹੀਂ ਕੀਤੀ। ਸੰਤਾਂ ਨੇ ਤੇ ਇਹ ਗੱਲ ਕਹੀ ਵੀ ਜੇ ਤੁਸੀਂ ਦੇਣਾ ਚਾਹੁੰਦੇ ਅਸੀਂ ਲੈ ਲਾਂਗੇ, ਤੇ ਭਾਈ ਅਸੀਂ ਅਸੀਂ ਖਾਲਿਸਤਾਨ ਦੀ ਤੇ ਮੰਗ ਕਰਦੇ ਹੀ ਨਹੀਂ।
ਬਿਲਕੁਲ ਹਾਂ, ਲੈ ਲਾਂਗੇ, ਮੰਗ ਹੀ ਨਹੀਂ ਕੀਤੀ। ਇਹ ਸਾਰਾ ਜਿਹੜਾ ਨਾ ਇਹ ਇਹਨਾਂ ਨੇ ਬਣਾਇਆ ਏਜੰਸੀਆਂ ਦਾ ਪ੍ਰੋਗਰਾਮ ਸੀਗਾ।
ਹੂੰ
ਬਹੁਤ ਬਹੁਤ ਗਿਣਤੀ ਦੇ ਵਿੱਚ ਜਿਹੜੇ ਇਹਨਾਂ ਨੇ ਲੋਕਾਂ ਨੂੰ ਅਤਿਆਚਾਰ ਕੀਤਾ, ਫਿਰ ਇਹਨਾਂ ਨੇ ਬਦਨਾਮ ਕੀਤਾ, ਫਿਰ ਬਦਨਾਮ ਕਰਕੇ ਹਿੰਦੂਆਂ ਦੇ ਪਰਿਵਾਰ ਮਾਰੇ, ਫਿਰ ਸਿੱਖਾਂ ਦੇ ਪਰਿਵਾਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਸੀ ਨਾ ਚੰਗੇ ਮੁੰਡੇ, ਇਹਨਾਂ ਫਿਰ ਆਪ ਉਹ ਜਿਹੜੇ ਬੰਦੇ ਪੁਲਿਸ ਦੇ ਬੰਦੇ ਸੀ ਨਾ, ਪੁਲਿਸ ਦੇ ਬੰਦਿਆਂ ਨੇ ਹੀ ਪੁਲਿਸ ਵਾਲਿਆਂ ਦੇ ਪਰਿਵਾਰ ਜਿਹੜੇ ਸੀ, ਜਿਨ੍ਹਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਉਹਨਾਂ ਦੇ ਛੋਟੇ ਛੋਟੇ ਬੱਚੇ ਦੋ ਦੋ ਸਾਲ ਤੋਂ ਲੈ ਕੇ ਇਹਨਾਂ ਛੱਡੇ ਨਹੀਂ।
ਹੂੰ ਲੈਣਾ ਦੇਣਾ ਕੋਈ ਨਹੀਂ। ਹੂੰ
ਫਿਰ ਉਹਨਾਂ ਨੇ ਮਾਰੇ, ਉਹਨਾਂ ਨੇ ਮਾਰ ਕੇ ਹੀ ਇਹ ਦਹਿਸ਼ਤ ਬਣਾਈ ਵੀ ਲੋਕ ਇਸ ਚੀਜ਼ ਦੇ ਖਿਲਾਫ ਹੋਏ ਨੇ ਵੀ ਇਹ ਸਿੱਖ ਇਹ ਕੰਮ ਕਰਨ ਡਏ।
ਹੂੰ ਹੂੰ
ਇਹ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ।
ਹੂੰ ਇਹ ਸਿਰਫ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਸੀ।
ਇਹ ਇਹ ਤਾਂ ਬਿਲਕੁਲ ਕਲੀਅਰ ਇਹ ਪਿੰਡਾਂ ਦੇ ਵਿੱਚ ਗੱਲ ਸੀਗੀ।
ਹੂੰ
ਇਹ ਇਹ ਇੱਕ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਮੇਰੇ ਨਾਨਕੇ ਅਲੋਪ ਹੋ ਗਈ, ਉੱਥੇ ਇੱਕ ਮਤਲਬ ਕਿ ਮੁੰਡਿਆਂ ਨੂੰ ਮਾਰਿਆ ਗਿਆ। ਜਦੋਂ ਉੱਥੇ ਰਾਤ ਉਹ ਹਥਿਆਰ ਰੱਖ ਕੇ ਗਏ, ਸਵੇਰੇ ਤੜਕੇ ਪੁਲਿਸ ਆਉਂਦੀ ਹੈ, ਪੁਲਿਸ ਆਉਂਦੀ ਆ ਤੇ ਅਗਲੇ ਦਿਨ ਉਹ ਕੁਦਰਤ ਦਾ ਭਾਣਾ ਹੈ ਕਿ ਉਹ ਬੰਦਾ ਜਿਹੜਾ ਪੁਲਿਸ ਦਾ ਹੀ ਉਹ ਆ ਜਾਂਦਾ ਉੱਥੇ ਸਾਹਮਣੇ, ਤੇ ਉਹ ਪ੍ਰਸ਼ਾਸਨ ਨੂੰ ਇੱਕ ਦੂਜੇ ਨੂੰ ਅਫਸਰਾਂ ਨੂੰ ਨਹੀਂ ਪਤਾ ਵੀ ਇਹ ਬੰਦਾ ਵਾਕਿਆ ਉਧਰ।
ਹੂੰ
ਫਿਰ ਉਹਨੇ ਉਹ ਬਜ਼ੁਰਗ ਦੱਸੇ ਕਿ ਬਜ਼ੁਰਗ ਦੇ ਸਾਹਮਣੇ ਆਪਣਾ ਇੱਕ I card ਕੱਢ ਕੇ ਵਿਖਾਇਆ ਵੀ ਆਹ ਵੇਖੋ ਜੀ ਮੈਂ ਇੱਧਰੋਂ ਆ।
ਹੂੰ
ਗੋਲ ਦਸਤਾਰ ਉਹਨੇ ਬੱਧੀ, ਹਥਿਆਰ ਉਹਦੇ ਕੋਲ, ਉਹਨੇ I D ਵਿਖਾਈ ਆਪਣੀ, ਮੈਂ ਉਹਨੂੰ ਉਹਨੂੰ ਫਿਰ ਨਹੀਂ ਫੜਿਆ ਉਹਨਾਂ ਉਹਨਾਂ ਨੇ ਛੱਡ ਦਿੱਤਾ।
ਅੱਛਾ, ਉਹ ਕ- ਆਪਣਾ ਆਈਡੀਆ ਕੱਢ ਕੇ।
ਇਹ ਹਾਲਾਤ ਜਿਹੜੇ ਆ ਸਾਡੇ ਇਲਾਕੇ 'ਚ ਮਾਝੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਣੇ ਰਹੇ।
ਹੂੰ
ਇਹਨਾਂ ਨੇ ਜਾਣਬੁੱਝ ਕੇ ਦੋ ਬੰਨਿਆਂ ਤੋਂ ਸਾਨੂੰ ਹੀ, ਸਾਡੇ ਹੀ ਪੰਜਾਬੀਆਂ ਦਾ ਜਿਹੜਾ ਉਹ ਇਹਨਾਂ ਨਸਲ ਕੁਸ਼ਲੀ ਕਹਿ ਲਈਏ ਵੀ ਉਹ ਕਰ ਦਿੱਤੀ ਆ, ਬਹੁਤ ਵੱਡਾ ਨੁਕਸਾਨ।
ਹੂੰ।